ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਕਹਾਣੀ ਸ਼ੁਰੂ ਹੁੰਦੀ ਹੈ, ਤਿੰਨ ਭਰਾ ਹੁੰਦੇ ਆ ਜੀ। ਤਿੰਨ ਭਰਾ ਪੂਰੇ ਵੀ ਖੋਜੀ ਬੰਦੇ ਹੁੰਦੇ ਆ, ਮੰਨ ਲਓ ਉਹ ਪੂਰੇ। ਉਹ ਤੁਰੇ ਜਾਂਦੇ ਹੁੰਦੇ ਆ, ਕੱਚਾ ਰਸਤਾ ਹੁੰਦਾ। ਉਹ ਤੁਰੇ ਜਾਂਦੇ ਜਾਂਦੇ ਗੱਲਾਂ ਕਰਦੇ ਜਾਂਦੇ ਆ। ਇੱਕ ਬੋਲਦਾ ਉਹਨਾਂ ਦੇ ਵਿੱਚੋਂ, ਕਹਿੰਦਾ ਯਾਰ ਐਂ ਲੱਗਦਾ, ਕਹਿੰਦਾ ਯਾਰ ਜਿਵੇਂ ਇੱਥੋਂ ਦੀ ਬੁੜੀ ਰੁੱਸ ਕੇ ਲੰਘੀ ਹੁੰਦੀ ਹੈ। ਨਹੀਂ, ਇੱਕ ਕਹਿੰਦਾ ਵੀ ਯਾਰ ਐਂ ਲੱਗਦਾ ਜਿਵੇਂ ਇੱਥੋਂ ਬੁੜੀ ਲੰਘੀ ਹੁੰਦੀ ਹੈ। ਦੂਜਾ ਕਹਿੰਦਾ ਹਾਂ, ਕਹਿੰਦਾ ਵੀ ਲੰਘੀ ਹੈ। ਦੂਜਾ ਕਹਿੰਦਾ ਵੀ ਬੁੜੀ ਵੀ ਲੰਘੀ ਹੈ, ਕਹਿੰਦਾ ਅਤੇ ਘਰੋਂ ਵੀ ਰੁੱਸ ਕੇ ਆਈ ਹੈ। ਅਤੇ ਤੀਜਾ ਕਹਿੰਦਾ ਯਾਰ ਹੋਵੇ ਨਾ ਤਾਂ ਹੋਵੇ, ਕਹਿੰਦਾ ਮੈਨੂੰ ਲੱਗਦਾ ਵੀ ਉਹ ਮਾਂ ਬਣਨ ਵਾਲੀ ਹੈ। ਚੱਲ ਉਹਨਾਂ ਨੇ ਤਿੰਨਾਂ ਨੇ, ਉਹ ਦੂਜਿਆਂ ਨੇ ਵੀ ਹਾਮੀ ਭਰਤੀ, ਕਹਿੰਦੇ ਵੀ ਹਾਂ, ਕਹਿੰਦੇ ਵੀ ਜਵਾਕ ਵੀ ਹੋਣ ਵਾਲਾ ਬੁੜੀ ਦੇ। ਸੁੰਨਾ ਰਸਤਾ ਸੀ, ਉਹ ਤਿੰਨੇ ਆਪਸ ਵਿੱਚ ਗੱਲਾਂ ਕਰਦੇ ਜਾਂਦੇ ਆ। ਐਨੇ ਥੋੜ੍ਹਾ ਗਾਹਾਂ ਲੰਘੇ, ਇੱਕ ਕਹਿੰਦਾ ਯਾਰ ਐਂ ਲੱਗਦਾ ਜਿਵੇਂ ਕਹਿੰਦਾ ਊਠ ਲੰਘਿਆ ਹੁੰਦਾ। ਅਤੇ ਕਹਿੰਦਾ ਯਾਰ, ਦੂਜਾ ਕਹਿੰਦਾ ਯਾਰ ਐਂ, ਕਹਿੰਦਾ ਊਠ, ਕਹਿੰਦਾ ਯਾਰ ਵੀ ਐਂ ਲੱਗਦਾ ਜਿਵੇਂ ਵੀ ਸੁੰਨਾ ਹੁੰਦਾ ਹੈਗਾ, ਵੀ ਮਾਲਕ ਤੋਂ ਛਡਾ ਛਡੂ ਕਿੰਨਾ ਮਤਲਬ ਆਪਣਾ ਲੰਘ ਕੇ ਗਿਆ। ਉਹ ਕਹਿੰਦਾ ਵੀ ਹਾਂ। ਤੀਜਾ ਕਹਿੰਦਾ ਹੈ ਵੀ ਲੰਘਿਆ ਵੀ ਊਠ ਹੈ, ਹੈ ਵੀ ਸੁੰਨਾ, ਅਤੇ ਕਹਿੰਦਾ ਵੀ ਹੈ ਵੀ ਇੱਕ ਅੱਖੋਂ ਕਾਣਾ ਅਤੇ ਉੱਤੇ ਵੀ ਗੁੜ ਲੱਦਿਆ। ਸੁੰਨਾ ਰਸਤਾ ਸੀ ਜਮਾਂ। ਕਹਿੰਦਾ ਹੈ ਵੀ ਇੱਕ ਅੱਖੋਂ ਕਾਣਾ, ਉੱਤੇ ਵੀ ਗੁੜ ਲੱਦਿਆ। ਉਹ ਤਿੰਨੇ ਕਹਿੰਦੇ ਵੀ ਹਾਂ, ਠੀਕ ਹੈ ਗੱਲ। ਚੱਲ ਐਨੇ ਜਦੋਂ ਕੁਛ ਬਾਟ ਗਾਹਾਂ ਗਏ ਉਹ, ਅਤੇ ਜਿਨ੍ਹਾਂ ਦੀ ਬੁੜੀ ਰੁੱਸ ਕੇ ਆਈ ਸੀ, ਉਹਨਾਂ ਨੂੰ ਹੁਣ ਮਗਰ ਤਾਂ ਆਉਣੀ ਸੀ ਪੜਤਾਲ ਕਰਦਿਆਂ ਨੇ। ਉਹਨਾਂ ਨੇ ਆ ਕੇ ਪੁੱਛਿਆ, ਕਹਿੰਦਾ ਯਾਰ ਬਾਈ ਵੀ ਸਾਡੀ ਯਾਰ ਬੁੜੀ ਨਹੀਂ ਲੰਘੀ ਜਾਂਦੀ ਦੇਖੀ। ਉਹ ਕਹਿੰਦੇ ਵੀ ਘਰੋਂ ਰੁੱਸ ਕੇ ਆਈ ਆ ਉਹ? ਕਹਿੰਦੇ ਵੀ ਹਾਂ। ਕਹਿੰਦਾ ਇਹ ਵੀ ਉਹਦੇ ਜਵਾਕ ਹੋਣ ਵਾਲਾ? ਅਤੇ ਕਹਿੰਦਾ ਹਾਂ, ਤੁਹਾਨੂੰ ਕਿਵੇਂ ਪਤਾ? ਅਤੇ ਕਹਿੰਦਾ ਵੀ ਬੁੜੀ ਤੁਹਾਡੇ ਕੋਲੇ ਆ। ਉਹ ਭਾਈ ਉਹਨਾਂ ਦੇ ਗਲ ਪੈ ਗਿਆ, ਦੱਸੋ ਕਿੱਥੇ ਆ, ਤੁਹਾਨੂੰ ਪਤਾ ਹੀ ਆ ਸਾਰੀ ਗੱਲ ਦਾ। ਉਹ ਕਹਿੰਦੇ ਵੀ ਸਾਨੂੰ ਪਤਾ ਨਹੀਂ, ਅਸੀਂ ਤਾਂ ਊਂ ਟੇਵਾ ਲਾਇਆ ਸੀ। ਕਹਿੰਦਾ ਟੇਵਾ ਕਾਹਦਾ, ਟੇਵਾ ਟੱਟੂ ਦਾ ਇਹ, ਕਹਿੰਦਾ ਤੁਸੀਂ ਸਾਰਾ ਕੁਛ ਦੱਸਤਾ। ਐਨੇ ਪਿੱਛੇ ਊਠ ਵਾਲੇ ਆ ਗਏ। ਊਠ ਵਾਲੇ ਕਹਿੰਦੇ ਵੀ ਯਾਰ ਸਾਡਾ ਊਠ ਲੰਘਿਆ। ਉਹ ਕਹਿੰਦਾ, ਇੱਕ ਕਹਿੰਦਾ ਕਹਿੰਦਾ ਮੇਰੇ ਨਾਲ ਦੇ ਨਾਲ ਬੋਲ ਪਏ, ਕਹਿੰਦੇ ਯਾਰ ਕਾਣਾ ਉਹ, ਉੱਤੇ ਉੱਤੇ ਗੁੜ ਲੱਦਿਆ? ਅਤੇ ਕਹਿੰਦਾ ਵੀ ਹਾਂ, ਜਮਾਂ ਸਾਮੀ ਹੈ ਗੱਲ। ਅਤੇ ਕਹਿੰਦੇ ਵੀ ਊਠ ਹੀ ਮੈਂ ਸਾਡਾ ਕਹਿੰਦਾ ਤੁਹਾਡੇ ਕੋਲੇ ਆ, ਜਦੋਂ ਤੁਹਾਨੂੰ ਸਾਰੀ ਗੱਲ ਦਾ ਤਾਂ ਪਤਾ ਵੀ ਉੱਤੇ ਵੀ ਗੁੜ ਲੱਦਿਆ, ਸਾਡਾ ਹੈ ਊਠ ਹੈ ਵੀ ਕਾਣਾ। ਚਲੋ ਜੀ, ਗੱਲ ਰੌਲਾ ਵੱਧ ਗਿਆ, ਉਹਨਾਂ ਨੇ ਖੌਰੂ ਪਾਉਣ ਲੱਗ ਗਏ ਉਹ, ਨਾਲੇ ਬੁੜੀ ਵਾਲੇ ਨਾਲੇ ਊਠ ਵਾਲੇ, ਅਤੇ ਗੱਲ ਰਾਜੇ ਦੇ ਵਗ ਗਈ। ਜਦੋਂ ਗੱਲ ਰਾਜੇ ਦੇ ਵਗ ਗਈ, ਰਾਜੇ ਨੇ ਪੁੱਛਿਆ ਵੀ ਹਾਂ ਵੀ ਦੱਸੋ। ਕਹਿੰਦਾ ਵੀ ਸੋਨੂੰ ਕਿਵੇਂ ਪਤਾ ਲੱਗਿਆ ਬੁੜੀ ਦੇ ਜਵਾਕ ਹੋਣ ਵਾਲੇ, ਨਾਲੇ ਰੁੱਸ ਕੇ ਆਈ ਹੈ, ਨਾਲੇ ਬੁੜੀ ਲੰਘੀ ਹੈ, ਸੋਨੂੰ ਕਿਵੇਂ ਪਤਾ ਫਿਰ ਗੱਲ ਦਾ? ਉਹ ਇੱਕ ਕਹਿੰਦਾ ਜੀ ਵੀ ਛੋਟੀ ਪੈੜ ਸੀਗੀ ਅਤੇ ਨੇੜੇ ਨੇੜੇ ਪੈਰ ਧਰਦੀ ਸੀਗੀ, ਅਤੇ ਮੈਂ ਊਂ ਹਿਸਾਬ ਲਾ ਲਿਆ ਵੀ ਇੱਥੋਂ ਦੀ ਬੁੜੀ ਆਹ ਯਾਰ ਬੁੜੀ ਲੰਘੀ ਹੈ, ਵੀ ਮੂਹਰੇ ਤਾਜ਼ੀ ਪੈੜ ਸੀਗੀ। ਦੂਜੇ ਨੂੰ ਕਹਿੰਦਾ ਵੀ ਤੈਨੂੰ ਐਂ ਕਿਵੇਂ ਪਤਾ ਲੱਗਿਆ ਵੀ ਰੁੱਸ ਕੇ ਆਈ ਹੈ? ਉਹ ਕਹਿੰਦਾ ਜੀ ਮੈਨੂੰ ਐਂ ਪਤਾ ਲੱਗ ਗਿਆ ਵੀ ਨਾ ਪੈੜ ਪੰਜ ਸੱਤ ਕਰਮਾਂ ਬਾਅਦ ਹੀ ਪੈੜ ਬਲ ਖਾਂਦੀ ਸੀਗੀ, ਉਹ ਪਿੱਛੇ ਦੇਖਦੀ ਜਾਂਦੀ ਸੀ ਮੁੜ ਮੁੜ ਕੇ।
ਅਤੇ ਤੀਜੇ ਨੂੰ ਕਹਿੰਦੇ ਵੀ ਤੈਨੂੰ ਐਂ ਕਿਵੇਂ ਪਤਾ ਲੱਗਿਆ ਜਵਾਕ ਹੋਣ ਵਾਲਾ? ਕਹਿੰਦਾ ਜੀ ਅੱਡੀ 'ਤੇ ਦਾਬ ਨਹੀਂ ਦਿੰਦੀ ਸੀ ਉਹ, ਇਕੱਲਾ ਪੱਬ ਉਹਦਾ ਰੇਤੇ 'ਚ ਵੱਧ ਦਬਦਾ ਜਾਂਦਾ ਸੀਗਾ ਅਤੇ ਪੈੜ ਪੈੜਾਂ ਛੋਟੀਆਂ ਭਰਦੀ ਸੀ, ਨੇੜੇ ਨੇੜੇ ਧਰਦੀ ਸੀ। ਕਹਿੰਦਾ ਸਾਡਾ ਤਾਂ ਊਂ ਐਸਟੀਮੇਟ ਸੀ, ਹਿਸਾਬ ਲਾਇਆ ਸੀ। ਕਹਿੰਦਾ ਵੀ ਠੀਕ ਹੈ ਭਾਈ, ਮੰਨ ਗਏ। ਅਤੇ ਕਹਿੰਦਾ ਵੀ ਉੱਠ ਦਾ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਉੱਠ ਲੰਘਿਆ ਅਤੇ ਐਂ ਸੁਣਨਾ? ਉਹ ਇੱਕ ਕਹਿੰਦਾ ਜੀ ਹੁਣ ਦੋਨੇ ਪਾਸੇ ਦਰਖਤ ਟਾਹਲੀਆਂ ਸੀਗੀਆਂ, ਕਹਿੰਦਾ ਵੀ ਹੁਣ ਦਰਖਤ ਤਾਹਾਂ ਤੋਂ ਕਹਿੰਦਾ ਉੱਠ ਮੁੱਛਦਾ ਤੁਰਿਆ ਜਾਂਦਾ ਸੀਗਾ, ਥੱਲੇ ਜਿਹੜੇ ਉਹਦੇ ਪਾਇਆ ਸੀ ਰੱਸਾ ਵਗੈਰਾ ਉਹ ਥੱਲੇ ਲਿਖੀ ਤਰਵਾਈ ਜਾਂਦੀ ਸੀ। ਕਹਿੰਦਾ ਇਹ ਤਾਂ ਹੁਣ ਸਿੱਧਾ ਹੀ ਪਤਾ ਲੱਗੀ ਜਾਂਦਾ ਵੀ ਉੱਠ ਲੰਘਿਆ ਇੱਥੋਂ ਦੀ। ਅਤੇ ਕਹਿੰਦਾ ਤੁਹਾਨੂੰ ਐਂ ਕਿਵੇਂ ਪਤਾ ਲੱਗਿਆ ਵੀ ਕਾਣਾ ਅਤੇ ਉੱਤੇ ਗੁੜ ਲੱਦਿਆ? ਕਹਿੰਦਾ ਵੀ ਉਹ ਕਾਣੇ ਦਾ ਤਾਂ ਐਂ ਪਤਾ ਲੱਗਿਆ, ਹੁਣ ਦੋਨੇ ਪਾਸੇ ਟਾਹਲੀਆਂ ਹਰੀਆਂ ਕਚਿਆਰ, ਕਹਿੰਦਾ ਇੱਕ ਪਾਸੇ ਖਾਂਦਾ ਗਿਆ ਉਹ, ਦੂਜੇ ਪਾਸੇ ਤਾਂ ਉਹਨੇ ਮੂੰਹ ਹੀ ਨਹੀਂ ਮਾਰਿਆ, ਉਹਨੂੰ ਦੀਂਹਦੀ ਇੱਕ ਪਾਸੇ ਸੀ। ਅਤੇ ਕਹਿੰਦੇ ਆਪਣਾ ਰਾਜਾ ਕਹਿੰਦਾ ਵੀ ਤੁਹਾਨੂੰ ਐਂ ਕਿਵੇਂ ਪਤਾ ਲੱਗਿਆ ਵੀ ਉੱਤੇ ਉਹਦੇ ਗੁੜ ਲੱਦਿਆ? ਕਹਿੰਦਾ ਜੀ ਉਹ ਹੁਣ ਜਿੱਥੇ ਜਿੱਥੇ ਗੁੜ ਟਾਹਲੀਆਂ ਨਾਲ ਖਹਿੰਦਾ ਗਿਆ ਅਤੇ ਮੱਖੀਆਂ ਭਿਣਕੀ ਜਾਂਦੀਆਂ ਸੀਗੀਆਂ, ਅਸੀਂ ਅੰਦਾਜ਼ਾ ਲਾ ਲਿਆ ਵੀ ਉੱਤੇ ਮਿੱਠਾ ਲੱਦਿਆ, ਗੁੜ ਲੱਦਿਆ ਹੈਗਾ, ਵੀ ਉਹ ਨਾਲ ਨਾਲ ਖਹਿੰਦਾ ਮਤਲਬ ਗਿਆ ਸਿਸਟਮ। ਰਾਜਾ ਮੰਨਿਆ, ਕਹਿੰਦਾ ਵੀ ਹਾਂ ਠੀਕ ਆ। ਰਾਜਾ ਕਹਿੰਦਾ ਇਹ ਤਾਂ ਯਾਰ ਬੰਦੇ ਹੀ ਬੜੇ ਦਿਮਾਗੀ ਹੈ ਅਤੇ ਵੀ ਐਡੇ ਖੋਜੀ ਬੰਦੇ, ਅਤੇ ਕਹਿੰਦਾ ਵੀ ਇਹਨਾਂ ਨੂੰ ਨਾ ਤੁਸੀਂ ਤਿੰਨਾਂ ਨੂੰ ਅੱਡੋ ਅੱਡੀ ਜੇਲ੍ਹ 'ਚ ਦੇ ਦਿਓ। ਕਹਾਣੀ ਇਹ ਕਹਾਣੀ ਇਹ ਅੱਗੇ ਵੀ ਚੱਲਦੀ ਹੈ ਬਾਈ ਜੀ, ਪਰ ਅੱਗੇ ਆਪਾਂ ਕਹਾਣੀ ਕੇਰਾਂ ਇੱਥੇ ਨਿਬੇੜਾਂਗੇ, ਉਹ ਗਾਹਾਂ ਵਾਲਾ ਭਾਗ ਬਣਾਵਾਂਗੇ ਕਹਾਣੀ ਦਾ। ਵੀ ਜਿਹੜੇ ਪਹਿਲਾਂ ਲੋਕ ਹੁੰਦੇ ਸੀ ਨਾ, ਉਹ ਖੋਜੀ ਹੁੰਦੇ ਸੀ ਥੋੜ੍ਹੇ ਜਿਹੇ ਵਿੱਚ ਬਿਰਲੇ ਬੰਦੇ। ਜਿਵੇਂ ਹੁਣ ਪਹਿਲਾਂ ਪੁਰਾਣੇ ਸਮੇਂ ਦੇ ਵਿੱਚ ਇਹ ਮਤਲਬ ਸੱਚੀ ਗੱਲ ਆ, ਦੋ ਬਜ਼ੁਰਗ ਰਿਸ਼ਤਾ ਦੇਖਣ ਗਏ ਕੁੜੀ ਵਾਸਤੇ, ਦੋਨੇ ਬੈਠੇ ਬੈਠੇ ਬੋਲਦੇ ਆ। ਜਦੋਂ ਕੋਈ ਅਗਲਾ ਚਾਹ ਪਾਣੀ ਲੈਣ ਗਿਆ, ਕਹਿੰਦਾ ਯਾਰ ਇੱਕ ਬੋਲਦਾ, ਕਹਿੰਦਾ ਯਾਰ ਇਹਨਾਂ ਦੇ ਉਹ ਤਾਂ ਹੈ ਨਹੀਂ, ਅਤੇ ਦੂਜਾ ਕਹਿੰਦਾ ਫਿਰ ਜੇ ਉਹ ਹੈ ਨਹੀਂ ਤਾਂ ਉਹ ਵੀ ਹੈ ਨਹੀਂ। ਉਹ ਜਦੋਂ ਉੱਠ ਕੇ ਆਉਣ ਲੱਗੇ ਅਤੇ ਉਹ ਮੁੰਡੇ ਵਾਲੇ ਬੋਲਦੇ, ਕਹਿੰਦੇ ਯਾਰ ਭੈਣ ਮਰਾ ਕੇ ਰਿਸ਼ਤਾ ਤੁਸੀਂ ਕਰੋ ਨਾ ਕਰੋ, ਸਾਨੂੰ ਐਂ ਤਾਂ ਦੱਸ ਦਿਓ ਤੁਸੀਂ ਕਹਿ ਕੀ ਗਏ। ਇੱਕ ਨੇ ਕਿਹਾ ਉਹ ਹੈ ਨਹੀਂ, ਦੂਜਾ ਕਹਿੰਦਾ ਉਹ ਹੈ ਨਹੀਂ ਤਾਂ ਉਹ ਵੀ ਹੈ ਨਹੀਂ। ਉਹ ਕਹਿੰਦਾ ਸਿੱਧੀ ਜਿਹੀ ਗੱਲ ਹੈ ਵੀ ਤੁਹਾਡੇ ਚੂਹੇ ਹੀ ਹੈ ਨਹੀਂ। ਕਹਿੰਦਾ ਵੀ ਜੇ ਤੁਹਾਡੇ ਚੂਹੇ ਹੀ ਹੈ ਨਹੀਂ ਤਾਂ ਤੁਹਾਡੇ ਕਣਕ ਵੀ ਹੈ ਨਹੀਂ, ਅਤੇ ਸਾਡੀ ਕੁੜੀ ਨੂੰ ਭੁੱਖੀ ਮਾਰ ਦਿਓਗੇ ਤੁਸੀਂ। ਵੀ ਇਹ ਇਹੋ ਜਿਹੇ ਹਿਸਾਬ ਲਾਉਂਦੇ ਹੁੰਦੇ ਸੀ ਪੁਰਾਣੇ ਬੰਦੇ। ਸਤਿ ਸ਼੍ਰੀ ਅਕਾਲ ਜੀ। ਕਹਾਣੀ ਵਧੀਆ ਲੱਗੀ ਤਾਂ ਲਾਈਕ ਅਤੇ ਸ਼ੇਅਰ ਕਰ ਦਿਓ।